850 ਏਕੜ ਰਕਬਾ ਟੋਟਲ। ਇੱਥੇ ਮਾਈਗ੍ਰੇਟਿਡ ਬਰਡਸ ਆਉਂਦੇ ਆ, ਤਕਰੀਬਨ 100 ਪਲੱਸ ਕਿਸਮ ਦੇ ਪੰਛੀ ਇੱਥੇ ਜਿਹੜੇ ਆ ਜਾਂਦੇ ਆ। ਕੋਈ 8500 ਤੋਂ 9000 ਤੱਕ ਪੰਛੀ ਪੁੱਜ ਚੁੱਕੇ ਆ, ਜਿੱਦਾਂ ਤੁਸੀਂ ਵੇਖ ਸਕਦੇ ਹੋ ਪਿੱਛੇ। ਬਹੁਤ ਵਧੀਆ ਆ ਟੂਰਿਜ਼ਮ ਸਾਈਟ ਆ। ਜਰੂਰ ਬੱਚਿਆਂ ਨੂੰ, ਅਸੀਂ ਸਕੂਲਾਂ ਵਾਲਿਆਂ ਨੂੰ ਕਹਿੰਦੇ ਆ ਕਿ ਇੱਥੇ ਆਓ, ਬੱਚਿਆਂ ਨੂੰ ਜਾਗਰੂਕ ਕਰੋ ਮਾਈਗ੍ਰੇਟਿਡ ਬਰਡਸ ਬਾਰੇ। ਟੋਟਲ ਲਗਭਗ 33 ਕੰਟਰੀਆਂ ਤੋਂ ਇੱਥੇ ਆਉਂਦੇ ਆ, ਜਿੱਦਾਂ ਕਿ ਅਫਗਾਨਿਸਤਾਨ, ਤਿੱਬਤ, ਰਸ਼ੀਆ, ਸਾਈਬੇਰੀਆ। ਉੱਧਰਲੀ ਸਾਈਡ ਤੇ ਜਦੋਂ ਠੰਡ ਹੋ ਜਾਂਦੀ ਆ, ਬਰਫ਼ ਪੈ ਜਾਂਦੀ ਆ, ਪੰਛੀ ਇੱਧਰ ਆ ਜਾਂਦੇ ਆ। ਮੇਰਾ ਨਾਮ ਮਨਵੀਰ ਸਿੰਘ ਹੈ ਜੀ, ਮੈਂ ਇੱਥੇ ਫੋਰੈਸਟ ਡਿਪਾਰਟਮੈਂਟ 'ਚ ਵਾਈਲਡ ਲਾਈਫ 'ਚ ਇੱਥੇ ਨਿਯੁਕਤ ਆ ਇੰਚਾਰਜ। ਇਹ ਕੇਸ਼ੋਪੁਰ ਹੈ ਜੀ, ਇੱਥੇ ਕਮਿਊਨਿਟੀ ਰਿਜ਼ਰਵ ਹੈ, ਟੋਟਲ ਪੰਜ ਪਿੰਡਾਂ ਦੀ ਪੰਚਾਇਤ ਹੈ ਤੇ ਕੁਝ 850 ਏਕੜ ਰਕਬਾ ਟੋਟਲ। ਇੱਥੇ ਮਾਈਗ੍ਰੇਟਿਡ ਬਰਡਸ ਆਉਂਦੇ ਆ ਤੇ ਤਕਰੀਬਨ 100 ਪਲੱਸ ਕਿਸਮ ਦੇ ਪੰਛੀ ਇੱਥੇ ਜਿਹੜੇ ਆ ਜਾਂਦੇ ਆ ਤੇ ਕੋਈ 8500 ਤੋਂ 9000 ਤੱਕ ਪੰਛੀ ਪੁੱਜ ਚੁੱਕੇ ਆ, ਜਿੱਦਾਂ ਤੁਸੀਂ ਵੇਖ ਸਕਦੇ ਹੋ ਪਿੱਛੇ। ਤੇ ਬਹੁਤ ਵਧੀਆ ਆ ਟੂਰਿਜ਼ਮ ਸਾਈਟ ਆ। ਜਰੂਰ ਬੱਚਿਆਂ ਨੂੰ, ਅਸੀਂ ਸਕੂਲਾਂ ਵਾਲਿਆਂ ਨੂੰ ਕਹਿੰਦੇ ਆ ਕਿ ਇੱਥੇ ਆਓ, ਬੱਚਿਆਂ ਨੂੰ ਜਾਗਰੂਕ ਕਰੋ ਮਾਈਗ੍ਰੇਟਿਡ ਬਰਡਸ ਬਾਰੇ। ਇਹ ਮਾਈਗ੍ਰੇਟਿਡ ਬਰਡਸ ਜਿਹੜੇ ਆ, ਇਹ ਟੋਟਲ ਲਗਭਗ 33 ਕੰਟਰੀਆਂ ਤੋਂ ਇੱਥੇ ਆਉਂਦੇ ਆ, ਜਿੱਦਾਂ ਕਿ ਅਫਗਾਨਿਸਤਾਨ, ਤਿੱਬਤ, ਰਸ਼ੀਆ, ਸਾਈਬੇਰੀਆ। ਉੱਧਰਲੀ ਸਾਈਡ ਤੇ ਜਦੋਂ ਠੰਡ ਹੋ ਜਾਂਦੀ ਆ, ਬਰਫ਼ ਪੈ ਜਾਂਦੀ ਆ, ਪੰਛੀ ਇੱਧਰ ਆ ਜਾਂਦੇ ਆ। ਤੇ ਕਾਫੀ ਪੰਛੀ ਨੇ, ਜਿੱਦਾਂ ਤੁਸੀਂ ਵੇਖ ਸਕਦੇ ਹੋ।
ਇਹ ਜਿਹੜੇ ਪੰਛੀ ਫਿਰ ਕਿੰਨੇ ਕੰਟਰੀ ਤੋਂ ਆਉਂਦੇ ਤੇ ਕਦੋਂ, ਕਿਹੜੇ ਕਿਹੜੇ ਸੀਜ਼ਨ ਚ ਆਉਂਦੇ ਆ? ਕਿੰਨੇ?
ਇਹ ਸਰ ਨਵੰਬਰ ਚ ਆਣੇ ਸਟਾਰਟ ਹੋ ਜਾਂਦੇ ਆ ਤੇ ਮਾਰਚ ਤੱਕ ਇੱਥੇ ਹੀ ਰਹਿੰਦੇ ਆ। ਬਹੁਤ ਇੱਕ ਸੈਂਟਰਲ ਏਸ਼ੀਆ ਤੋਂ ਕਾਫੀ ਮਤਲਬ ਕੰਟਰੀਜ਼ ਹੈ ਜਿੱਥੇ ਲਗਭਗ, ਜਿੱਦਾਂ ਇਹਨਾਂ ਨੇ ਸਰਵੇ ਕੀਤਾ ਸੀ, ਉੱਥੇ ਇਹਨਾਂ ਨੇ ਪੂਰਾ ਦੱਸਿਆ ਕਿ ਲਗਭਗ 30 ਤੋਂ 35 ਕੰਟਰੀਜ਼ ਹੈ ਜਿੱਥੋਂ ਇਹ ਆਉਂਦੇ ਨੇ ਪੰਛੀ। ਤੇ ਫਿਰ 3-4 ਮਹੀਨੇ ਇੱਥੇ ਸਟੇ ਕਰਨਾ, ਜਦੋਂ ਅੱਗੇ ਮਾਰਚ ਤੋਂ ਬਾਅਦ ਗਰਮੀ ਹੋਣੀ ਸਟਾਰਟ ਹੋਣੀ ਆ, ਫਿਰ ਇਹਨਾਂ ਨੇ ਵਾਪਸੀ ਕਰਨੀ ਆ। ਤੇ ਇੱਥੇ ਸਾਡੇ ਕੋਲ ਜਿੱਦਾਂ ਕਾਫੀ ਫੇਮਸ ਹੈ ਸਾਰਸ ਕ੍ਰੇਨ ਦਾ, ਦੋ ਪੇਅਰ ਇੱਥੇ ਆ। ਪਹਿਲਾਂ ਇੱਕ ਹੀ ਤੇ ਫਿਰ ਉਹਨਾਂ ਨੇ ਅੱਗੇ ਬਰੀਡਿੰਗ ਕੀਤੀ, ਹੁਣ ਦੋ ਪੇਅਰ ਹੋ ਗਏ ਆ, ਚਾਰ ਪੇਅਰ, ਚਾਰ ਹੋ ਗਏ ਟੋਟਲ। ਉਹ ਵੀ ਇੱਥੇ ਜ਼ਿਆਦਾਤਰ ਇੱਥੇ ਰਹਿੰਦੇ ਆ ਜਾਂ ਇੱਥੋਂ ਜਾਂਦੇ ਆ, ਛਾਲਾ ਪੱਤਨ ਵੀ ਜਾਂਦੇ ਆ, ਮਤਲਬ ਥੋੜਾ ਬਹੁਤਾ ਆਲੇ ਦੁਆਲੇ ਉਹ ਰਹਿੰਦੇ ਆ, ਬਾਕੀ ਤਕਰੀਬਨ ਉਹ ਇੱਥੇ ਹੀ ਰਹਿੰਦੇ ਆ।
ਉਹ ਜੋੜਾ ਇੱਥੇ ਰਹਿੰਦਾ?
ਹਾਂ, ਜੋੜਾ।
ਖਿੱਚ ਦਾ ਕੇਂਦਰ ਬਣਿਆ?
ਹਾਂਜੀ, ਹਾਂਜੀ, ਉਹ ਕਾਫੀ ਟੂਰਿਸਟ ਆਉਂਦੇ ਆ, ਜ਼ਿਆਦਾਤਰ ਉਹਦੇ ਵੱਲੋਂ ਹੀ ਪੁੱਛਦੇ ਆ ਕਿ ਅਸੀਂ ਉਹੀ ਦੇਖਣਾ, ਉਹੀ ਦੇਖਣਾ, ਉਹ ਇੱਥੇ ਹੀ ਮਿਲੇਗਾ ਤੁਹਾਨੂੰ। ਹਾਂ।
ਹੋਰ ਕਿ ਮਤਲਬ ਪੰਛੀ, ਉਹ ਲੋਕੀ ਕਿੱਦਾਂ ਦੇ ਇੰਟਰਸਟ ਨਾਲ ਵੇਖਣ ਆਉਂਦੇ ਆ ਜੀ?
ਬੱਚੇ ਕਾਫੀ ਸਕੂਲਾਂ ਦੇ ਜਿਹੜੇ ਉਹ ਖੁਸ਼ ਹੁੰਦੇ ਆ ਵੇਖ ਕੇ ਪੰਛੀ, ਮਾਈਗ੍ਰੇਟ ਬਰਡਸ। ਹੋਰ ਪੰਛੀ ਪ੍ਰੇਮੀ ਜਿਹੜੇ ਆ, ਉਹ ਤੇ ਬਹੁਤ ਜ਼ਿਆਦਾ ਇੱਥੇ, ਉਹ ਤੇ ਕਈ ਵਾਰ ਇਦਾਂ ਹੁੰਦਾ ਕਿ 7 ਵਜੇ ਹੀ ਆ ਗਏ ਇੱਥੇ। ਸਾਡੇ ਕੋਲ ਵਾਚ ਟਾਵਰ ਆ, ਉੱਥੇ ਉਹਨਾਂ ਨੇ ਆਪਣਾ ਰੱਖਿਆ ਹੁੰਦਾ ਕੈਮਰਾ, ਦੂਰਬੀਨ ਉਹਨਾਂ ਨੇ ਆਪਣੀ ਲਿਆਂਦੀ ਹੁੰਦੀ, ਉਹ ਆਪਣੇ ਲੈਵਲ ਤੇ ਬੜਾ ਬਹੁਤ ਵਧੀਆ ਇੰਜੋਏ ਕਰਦੇ ਆ ਕਿ ਇੱਕ ਸ਼ਾਂਤੀ ਦਾ ਮਾਹੌਲ ਹੁੰਦਾ ਆ। ਕਾਫੀ ਇੰਟਰਸਟਡ ਲੋਕ ਜਿਹੜੇ ਆ ਆਉਂਦੇ ਆ ਇੱਥੇ।
ਸਿਆਲ ਫਿਰ ਖਿੱਚ ਦਾ ਕੇਂਦਰ ਬਣੇ ਨੇ?
ਹਾਂਜੀ, ਹਾਂਜੀ, ਸਿਆਲ 'ਚ ਵੀ, ਗਰਮੀਆਂ 'ਚ ਵੀ। ਸਾਡੇ ਕੋਲ ਆਡੀਟੋਰੀਅਮ ਹੈ, ਜੇ ਕੋਈ ਬੱਚੇ ਵਗੈਰਾ ਜਿੱਦਾਂ ਨੂੰ ਦੱਸ ਕੇ ਆਉਂਦੇ ਆ, ਅਸੀਂ ਫਿਰ ਉਹਨਾਂ ਨੂੰ ਉੱਥੇ ਬਰਡਸ ਦੇ ਬਾਰੇ ਦੱਸੀਦਾ ਹੈ। ਸਾਡੇ ਕੋਲ ਹਾਲ ਆ, ਉੱਥੇ ਪੰਛੀਆਂ ਦੀਆਂ ਫੋਟੋਆਂ ਵਗੈਰਾ ਲਾਈਆਂ, ਉਹਨਾਂ ਬਾਰੇ ਲਿਖਿਆ ਆ ਤੇ ਕਾਫੀ ਕੁਛ ਸਾਨੂੰ ਉੱਥੇ ਆਡੀਟੋਰੀਅਮ 'ਚ ਵੀ ਵਿਖਾਉਣ ਲਈ।